ਸਿੰਘ ਜੀ ਗੰਡੀਵਿੰਡ, ਜਿਹੜੇ ਕਿ ਮਾਝੇ ਦੇ ਜਰਨੈਲ ਨੇ ਔਰ ਕਾਂਗਰਸ ਪਾਰਟੀ ਦੇ ਵਿੱਚ ਤਿੰਨ ਪੀੜ੍ਹੀਆਂ ਤੋਂ, ਇਹ ਚੌਥੀ ਪੀੜ੍ਹੀ ਹੈ ਜਿਹੜੀ ਕਾਂਗਰਸ ਪਾਰਟੀ ਦਾ ਕੰਮ ਕਰ ਰਹੀ ਹੈ। ਅੱਜ ਉਹ ਬਲਾਕ ਸੰਮਤੀ ਦੇ ਚੇਅਰਮੈਨ ਵੀ ਨੇ, ਪਹਿਲੇ ਸਰਪੰਚ ਰਹੇ ਇਹਨਾਂ ਦਾ ਪਰਿਵਾਰ ਕਈ ਸਾਲ, ਔਰ ਇੱਕ ਬਹੁਤ ਵੱਡਾ ਏਰੀਆ ਜਿਸ ਉੱਤੇ ਗੰਡੀਵਿੰਡ ਸਾਹਿਬ ਨੇ ਕੰਮ ਕੀਤਾ ਹੈ ਔਰ ਮਾਝੇ ਦੇ ਅੰਦਰ ਕਿਸਾਨ ਨੇਤਾ ਦੇ ਰੂਪ 'ਚ ਇਹ ਜਾਣੇ ਜਾਂਦੇ ਨੇ। ਅੱਜ ਇਹਨਾਂ ਨੇ ਕਾਂਗਰਸ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਹੈ। ਇਹਨਾਂ ਦੇ ਨਾਲ ਹੀ ਸਰਦਾਰ ਜਗਮੀਤ ਸਿੰਘ ਜੀ ਢਿੱਲੋਂ, ਜਿਹੜੇ ਕਿ NSUI, Congress, youth Congress ਔਰ ਉਸ ਤੋਂ ਬਾਅਦ ਇਹ ਇੱਕ ਬਹੁਤ ਵੱਡੇ ਬੁਲਾਰੇ ਦੇ ਰੂਪ 'ਚ ਕਾਂਗਰਸ ਪਾਰਟੀ ਦੇ ਅੱਜ ਜਾਣੇ ਜਾਂਦੇ ਹੈ। ਇਹਨਾਂ ਨੇ ਕਾਂਗਰਸ ਪਾਰਟੀ ਦੀ ਗਲਤ ਨੀਤੀਆਂ, ਸਿੱਖ ਮਾਰੂ ਨੀਤੀਆਂ ਔਰ ਸ਼ਾਹੂਕਾਰਾਂ ਦੀ ਪਾਰਟੀ ਦਾ ਇਲਜ਼ਾਮ ਲਗਾ ਕੇ ਕਾਂਗਰਸ ਪਾਰਟੀ ਛੱਡੀ ਹੈ ਔਰ ਭਾਰਤੀ ਜਨਤਾ ਪਾਰਟੀ 'ਚ ਮੋਦੀ ਦੀ ਨੀਤੀਆਂ ਨੂੰ ਦੇਖਦੇ ਹੋਇਆਂ ਔਰ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਮੋਦੀ ਹਮੇਸ਼ਾ ਹੀ ਪੰਜਾਬ ਵਾਸਤੇ, ਪੰਜਾਬ ਨੂੰ ਵਧਾਉਣ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਦੇਖ ਕੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ ਔਰ ਭਾਰਤੀ ਜਨਤਾ ਪਾਰਟੀ 'ਚ ਮੈਂ ਇਹਨਾਂ ਦਾ ਸਵਾਗਤ ਕਰਦਾ।
सर, कितनी मजबूती और तरनतारन चुनाव में कितना असर जो है वो?
ਮੈਂ ਸਮਝਣਾ ਤਰਨਤਾਰਨ ਦਾ ਚੁਣਾਵ ਅੱਜ ਕਾਂਗਰਸ ਪਾਰਟੀ ਚੌਥੇ ਨੰਬਰ ਤੇ ਪਹੁੰਚ ਗਈ ਹੈ, ਕਿਉਂਕਿ ਤਰਨਤਾਰਨ ਦੇ ਅੰਦਰ ਪਹਿਲੇ ਹੀ ਲੋਕਾਂ ਦੇ ਮਨ 'ਚ ਪੀ ਚਿਦੰਬਰਮ ਸਾਹਿਬ ਨੇ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਰੇ 'ਚ ਸ਼ਬਦ ਕਹੇ ਨੇ, ਉਹਦੇ ਤੋਂ ਦੁੱਖ ਦੀ ਲਹਿਰ ਹੈ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਸ਼੍ਰੀ ਹਰਿਮੰਦਰ ਸਾਹਿਬ ਤੇ ਟੈਂਕ ਚੜ੍ਹਾਉਣ ਵਾਲੀ ਘਟਨਾ ਤੇ ਇੰਦਰਾ ਗਾਂਧੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪੰਜਾਬੀ ਕਦੀ ਭੁੱਲ ਨਹੀਂ ਸਕਦੇ ਕਿ ਕਿਸ ਤਰ੍ਹਾਂ ਦੇਸ਼ ਦੇ 52 ਸ਼ਹਿਰਾਂ 'ਚ 1984 'ਚ ਸਿੱਖ ਕਤਲੋਗਾਰਤ 'ਚ ਸਿੱਖਾਂ ਦੇ ਗਲਿਆਂ 'ਚ ਟਾਇਰ ਪਾਏ ਗਏ, ਗੁਰਦੁਆਰੇ ਸਾੜੇ ਗਏ, ਵੋਟਰ ਲਿਸਟਾਂ ਫੜ ਕੇ ਕੱਲੇ ਕੱਲੇ ਸਿੱਖ ਨੂੰ ਘਰੋਂ ਕੱਢਿਆ ਗਿਆ, ਮਾਰਿਆ ਗਿਆ ਔਰ ਮਾਰਨ ਵਾਲੇ ਕਾਤਲਾਂ ਨੂੰ ਕਾਂਗਰਸ ਪਾਰਟੀ ਬਚਾਉਂਦੀ ਵੀ ਰਹੀ ਤੇ ਮਹਾਮੰਡਿਤ ਵੀ ਕਰਦੀ ਰਹੀ। ਅੱਜ ਇਹ ਬਹੁਤ ਵੱਡਾ ਰੋਸ਼ ਪੂਰੇ ਪੰਜਾਬ 'ਚ ਹੈ ਔਰ ਕਿਉਂਕਿ ਤਰਨਤਾਰਨ ਬੜਾ ਪੰਥਕ ਹਲਕਾ ਹੈ, ਉਸ ਹਲਕੇ ਦੇ ਅੰਦਰ ਸ਼੍ਰੀ ਹਰਿਮੰਦਰ ਸਾਹਿਬ ਔਰ ਸਿੱਖਾਂ ਦੇ ਕਾਤਲ ਗਾਂਧੀ ਨਹਿਰੂ ਪਰਿਵਾਰ ਨੂੰ ਬਚਾਉਣ ਵਾਸਤੇ ਜਿਸ ਤਰ੍ਹਾਂ ਕਾਂਗਰਸ ਪਾਰਟੀ, ਪੀ ਚਿਦੰਬਰਮ ਸਾਹਿਬ ਨੇ ਬਿਆਨ ਦਿੱਤਾ, ਔਰ ਨਾਲ ਬੜੀ ਹੀ ਜਿਹੜੇ ਜ਼ਖਮ ਨੇ ਉਹ ਕੁਰੇਦੇ ਗਏ ਨੇ। ਇਹ ਦੋਨਾਂ ਦਾ ਆਣਾ ਬਹੁਤ ਵੱਡੀ ਗੱਲ ਹੈ ਔਰ ਨਿਸ਼ਚਿਤ ਰੂਪ 'ਚ ਇਹ ਦੋਨਾਂ ਦੇ ਆਉਣ ਨਾਲ ਭਾਰਤੀ ਜਨਤਾ ਪਾਰਟੀ ਦੀ ਜੀਤ ਨਿਸ਼ਚਿਤ ਹੋਈ ਹੈ ਔਰ ਕਾਂਗਰਸ ਪਾਰਟੀ ਚੌਥੇ ਨੰਬਰ ਤੇ ਪਹੁੰਚ ਗਈ।
की वजह क्या रही है, पूरा बता दीजिएगा थोड़ा सा ਪੰਜਾਬੀ ਵਿੱਚ।
ਜੀ ਦੇਖੋ, ਮੈਨੂੰ ਲੱਗਦਾ ਹੈ ਕਿ ਮੈਂ ਪਿਛਲੇ ਚਾਰ ਪੀੜ੍ਹੀਆਂ ਤੋਂ ਸਾਡਾ ਪਰਿਵਾਰ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ ਸੀ। ਮੈਂ ਖੁਦ NSUI ਤੋਂ ਸ਼ੁਰੂਆਤ ਕੀਤੀ 2017-18 ਤੋਂ। ਉੱਥੇ NSUI ਦਾ ਇਲੈਕਟਿਡ ਅਧਿਅਕਸ਼ ਬਣਿਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ, ਯੂਥ ਕਾਂਗਰਸ ਪੰਜਾਬ ਦਾ ਸਚਿਵ ਬਣਿਆ, ਯੂਥ ਕਾਂਗਰਸ ਦਾ ਪ੍ਰਵਕਤਾ ਬਣਿਆ ਤੇ ਅੱਜ ਪੰਜਾਬ ਕਾਂਗਰਸ ਦਾ ਯੰਗੈਸਟ ਪ੍ਰਵਕਤਾ ਸੀ, ਜੋ ਪਿਛਲੇ 4 ਸਾਲ ਤੋਂ ਸੇਵਾ ਨਿਭਾ ਰਿਹਾ ਸੀ ਤੇ ਬਲਾਕ ਕਾਂਗਰਸ ਕਮੇਟੀ ਦਾ ਪ੍ਰਧਾਨ ਵੀ ਸੀ ਤਰਨਤਾਰਨ ਹਲਕੇ ਦੇ ਵਿੱਚ ਤੇ ਮੇਰੇ ਪਿਤਾ ਜੀ ਬਲਾਕ ਸਮਿਤੀ ਦੇ ਇਲੈਕਟਿਡ ਚੇਅਰਮੈਨ ਵੀ ਸੀ। ਬੜਾ ਕੁਝ ਦੇਖਿਆ ਤੇ ਬੜੀਆਂ ਗੱਲਾਂ ਤੋਂ ਅੱਖਾਂ ਵੀ ਮੀਟੀਆਂ ਕਿ ਸ਼ਾਇਦ ਦਿਨ ਬਦਲਣਗੇ। ਕਾਂਗਰਸ ਭਵਨ ਜਾਈਦਾ ਸੀ, ਬੜਾ ਕੁਝ ਦੇਖੀਦਾ ਕਿ ਕਿਵੇਂ ਇੱਕ ਆਮ ਘਰਾਂ ਦੇ ਮੁੰਡੇ ਜਿਹੜੇ ਮੇਰੇ ਵਰਗੇ ਉੱਠੇ ਨੇ ਅਤੇ ਪਾਰਟੀ ਦੀ ਅਤੇ ਪੰਜਾਬ ਦੀ ਸੇਵਾ ਭਾਵਨਾ ਦੇ ਨਾਲ ਆਪਣੀ ਜਵਾਨੀ ਪਾਰਟੀ ਤੇ ਪੰਜਾਬ ਦੇ ਲੇਖੇ ਲਾਉਣਾ ਚਾਹੁੰਦੇ ਨੇ, ਉਹਨਾਂ ਨੂੰ ਕਿਵੇਂ ਪਿੱਛੇ ਧੱਕਿਆ ਜਾਂਦਾ ਹੈ, ਕਿਵੇਂ ਗੰਦੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਤਾਂ ਇਹ ਵੀ ਕਹੂੰਗਾ ਕਿ ਕਾਂਗਰਸ ਪਾਰਟੀ ਦੇ ਵਿੱਚ ਨਾ ਇੱਕ ਮੈਨਿਊ ਸੈੱਟ ਹੈ। ਉਹ ਮੈਨਿਊ ਤੁਸਾਂ ਨੇ ਤਾਂ ਦੇਖਿਆ ਨਹੀਂ ਹੋਣਾ, ਬਟ ਮੈਂ ਦੇਖਿਆ ਹੈ ਉੱਥੇ ਰਹਿ ਕੇ। ਜਿਸ ਤਰ੍ਹਾਂ ਹੋਟਲਾਂ ਦੇ ਵਿੱਚ ਹੁੰਦਾ ਹੈ, ਉਸੇ ਤਰ੍ਹਾਂ ਹੀ ਇੱਥੇ ਮੈਨਿਊ ਹੈ। ਕਿਸੇ ਨੇ ਕੌਂਸਲਰ ਦੀ ਟਿਕਟ ਲੈਣੀ, 5 ਲੱਖ ਰੁਪਈਆ, ਕਿਸੇ ਨੇ ਕੋਈ ਅਹੁਦੇ ਲੈਣੇ ਨੇ, ਚਾਹੇ MLA ਦੀ ਟਿਕਟ ਲੈਣੀ ਹੈ, ਉਹਦਾ ਦਾਮ ਵੱਧ ਜਾਂਦਾ ਹੈ। ਤੋ ਹਰ ਚੀਜ਼ ਦਾ ਦਾਮ ਹੈ। ਤੇ